raag balavala mahalla 5 kar 13 padtal ik ओंकार satgur prasad mohan neend la aave haave haar kajar bastar aabharn kinne udini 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 kab ghar aave ri rahau sharn sohagan charan sheesh dhar lalan moh me malavhu ਕਬ ਘਰ ਆਵੈਰੀ ਸੁਨੋ ਸਹੇਰੀ ਮਿਲਨ ਬਾਤ ਕਾਹੂੰ ਸਗਰੋ ਅੰਮਟਾਵਹੁ ਤਉ ਕਰਹੀ ਲਾਲਨ ਪਾਵਹੁ ਤਬ ਰਸ ਮੰਗਲ ਗੁਣ ਗਾਵਹੁ ਆਣ ਦੇ ਰੂਪ ਧਿਆਵਹੁ ਨਾਨਕ ਦਵਾਰੈ ਆਇਓ ਤਉ ਮੈਂ ਲਲਨ ਪਾਇਓ ਰੀ ਮੋਹਣ ਰੂਪ ਦਿਖਾਵੇ ਆਬ 모ਹੇ ਨੀਂਦ ਸੁਹਾਵੇ ਸਭ ਮੇਰੀ ਤਿਖਾ ਬੁਝਾਨੀ ਅਬ ਮੈਂ ਸਹਜ ਸਮਾਨੀ ਮੀਠੀ ਪ੍ਰਹਿ ਕਹਾਣੀ ਮੋਹਨ ਲਾਲਨ ਪਾਇਓ ਰੀ ਰਹਾਉ ਦੂਜਾ ਬਲਾਬਲ ਮਹੱਲਾ ਪੰਜਵਾਂ ਮੋਰੀ ਅਹੰਗ ਜਾਇ ਦਰਸ਼ਨ ਪਾਵਤ ਹੀ ਰਾਚੋ ਹੋ ਨਾਥ ਹੀ ਸਹਾਈ ਸੰਤਨਾ ਅਬ ਚਰਨ ਗਹੇ ਰਹਾਉ ਆਹੀ ਮਨ ਅਵਰਨਾ ਪਾਵੈ ਚਰਨਾਵੈ ਚਰਨਾਵੈ ਉਲ ਜਿਉ ਆਲਮਕਰੰਦ ਕਮਲ ਜਿਉ ਅਨ ਰਸ ਨਹੀਂ ਚਾਹੈ ਏਕੈ ਹਰ ਲਾਹੈ ਅਨ ਤੇ ਟੂਟੀ ਐ ਰਖ ਤੇ ਛੂਟੀ ਐ ਮਨ ਹਰ ਰਸ ਘੂਟੀ ਐ ਸੰਗ ਸਾਧੂ ਉਲਟੀ ਐ ਅਨ ਨਾਹੀ ਨਾਹੀ ਰੇ ਨਾਨਕ ਪ੍ਰੀਤ ਚਰਨ ਚਰਨ へ ਰਾਗ ਬਲਾਵਲ ਮਹੱਲਾ ਨਵਾਂ ਦੋ ਪਦੀ ਇਕ ਓੰਕਾਰ ਸਤਿਗੁਰ ਪ੍ਰਸਾਦੁ ਦੁਖ ਹਰਤਾ ਹਰ ਨਾਮੁ ਪਛਾਨੂ ਅਜਾ ਮਲ ਗਨ ਕਾ ਜਿਹੇ ਸਿਮਰਤ ਮੁਗਤ ਭਏ ਜੀ ਜਾਨੂ ਰਹਾਉ ਗਜ ਕੀ ਤਰਾਸ ਮਿਟੀ ਸ਼ਿਨਹੁ ਮਹਿ ਜਬ ਹੀ ਰਾਮ ਬਖਾਨੂ ਨਾਰਦ ਕਹਿਤ ਸੰਤ ਧੂ ਬਾਰਕ ਭਜਨ ਮਾਹੇ ਲਪਟਾਨੂ ਅਚਲ ਅਮਰ ਨਰ ਭੈ ਪਦ ਪਾਇਓ ਜਗਤ ਜਾਹੇ ਹੈਰਾਨੂ ਨਾਨਕ ਕਹਿਤ ਭਗਤ ਰਸ ਕਹਾਰ ਨਿਕਟਤਾ ਹੈ ਤੁਮ ਮਾਨੂ ਬਲਾਵਲ ਮਹੱਲਾ ਨਵਾ ਹਰ ਕੇ ਨਾਮ ਬਿਨਾ ਦੁਖ ਪਾਵੈ ਭਗਤ ਬਿਨਾ ਸਹਸਾਨਹਿ ਚੂਕੈ ਗੁਰ ਇਹੋ ਭੇਦ ਬਤਾਵੈ ਰਹਾਉ ਕਹਾ ਭਇਓ ਤੀਰਥ ਬਰਤ ਕੀਏ ਰਾਮ ਸਰਨ ਨਹੀਂ ਆਵੇ ਜੋਗ ਜਗ ਨਿਹਫਲ ਤੇ ਮਾਨੋ ਜੋ ਪ੍ਰਭ ਜਸ ਬਿਸਰਾਵੇ ਮਾਨ ਮੋਹ ਦੋਨੋਂ ਕੋ ਪਰਹਰ ਗੋਬਿੰਦ ਕੇ ਗੁਣ ਗਾਵੇ ਕਹੋ ਨਾਨਕ ਇਹ ਬਿਦ ਕੋ ਪ੍ਰਾਨੀ ਜੀਵਨ ਮੁਕਤ ਕਹਾਵੇ ਬਲਾਵਲ ਮਹੱਲਾ ਨੌਆ ਜਾ ਮੈਂ ਭਜਨ ਰਾਮ ਕੋ ਨਾਹੀ ਤੇਹ ਨਰ ਜਨਮ ਅਕਾਰਥ ਖੋਇਆ ਯਹ ਰਖੋ ਮਨ ਮਾਹੀ ਰਹਾ ਤੀਰਥ ਕਰੈ ਬਰਤ ਪੁਨ ਰੱਖੈ ਨਹਿ ਮਨੂਆ ਬਸ ਜਾਕੋ ਨੇਹ ਫਲ ਧਰਮ ਤਾਹੇ ਤੁਮ ਮਾਨਹੁ ਸਾਚ ਕਹਿਤ ਮੈਂ ਜਾ ਕਉ ਜੈਸੀ ਪਾਹਨ ਜਨਮ ਰੱਖਿਓ ਭੀਦੈ ਨਾਹੀ ਤੇ ਪਾਣੀ ਕੈਸੀ ਤੂੰ ਤਾਹੇ ਪਛਾਨੂ ਭਗਤ ਹੀਨ ਜੋ ਪ੍ਰਾਣੀ ਕਲਮੈ ਮੁਕਤ ਨਾਮ ਤੇ ਪਾਵਤ ਗੁਰਿ ਇਹ ਭੇਦ ਬਤਾਵੇ ਕਹੋ ਨਾਨਕ ਸੋਈ ਨਰ ਗਰੁਆ ਜੋ ਪ੍ਰਭ ਕੇ ਗੁਣ ਗਾਵੇ ਬਲਾਵਲ ਅਸ਼ਟਪਦੀਆ ਮਹਲਾ ਪਹਿਲਾ ਘਰ ਦਸਵਾ ਇਕ ਓਅੰਕਾਰ ਸਤਗੁਰ ਪ੍ਰਸਾਦ ਨਿਕਟ ਵਸੈ ਦੇਖੈ ਸਭ ਸੋਈ ਗੁਰਮੁਖ ਵਿਰਲਾ ਬੂਜੈ ਕੋਈ ਵਿਣ ਭੈ ਪਇ ਭਗਤ ਨਾ ਹੋਈ ਸ਼ਬਦ ਰਤੇ ਸਦਾ ਸੁਖ ਹੋਈ ਐਸਾ ਗਿਆਨ ਪਦਾਰਥ ਨਾਮ ਗੁਰਮੁਖ ਪਾਵਸ ਰਸ ਰਸ ਮਾਨ ਰਹਾਉ ਗਿਆਨ ਗਿਆਨ ਕਥੈ ਸਭ ਕੋਈ ਕਥ ਕਥ ਬਾਦ ਕਰੇ ਦੁਖ ਹੋਈ ਕਥ ਕਹਿਣੇ ਤੇ ਰਹੇ ਨਾ ਕੋਈ ਬਿਨ ਰਸ ਰਾਤੇ ਮੁਕਤ ਨਾ ਹੋਈ ਗਿਆਨ ਧਿਆਨ ਸਭ ਗੁਰ ਤੇ ਹੋਈ ਸਾਚੀ ਰਹਿਤ ਸਾਚਾ ਮਨ ਸੋਈ ਮਨ ਮੁਖ ਕਥਨੀ ਹੈ ਪਰ ਰਹਿਤ ਨਾ ਹੋਈ ਨਾਮੁ ਭੂਲੇ ਥਾਉ ਨਾ ਕੋਈ ਮਨ ਮਾਇਆ ਬੰਦੇਉ ਸਰ ਜਾਲ ਘਟ ਘਟ ਵਿਆਪ ਰਿਓ ਬੇਖ ਨਾਲ ਜੋ ਆਂਜੈ ਸੋ ਦੀਸੈ ਕਾਲ ਕਾਰਜ ਸੀ ਦੋ ਹਿਰਦੈ ਸੰਭਾਲ ਸੋ ਗਿਆਨੀ ਜਿਨ ਸ਼ਬਦ ਲਿਵਲਾਈ ਮਨ ਮੁਖ ਹਉ ਮੈਂ ਪਤ ਗਵਾਈ ਆਪੇ ਕਰਤਾ ਭਗਤ ਕਰਾਈ ਗੁਰਮੁਖਿ ਆਪੇ ਦੇ ਵਢਿ ਆਈ ਰਹਿਣ ਅੰਧਾਰੀ ਨਿਰਮਲ ਜੋਤ ਨਾਮ ਬਿਨਾ ਝੂਠੇ ਕਚਲ ਕਸ਼ੋਤ ਬੇਦ ਪੁਕਾਰੈ ਭਗਤ ਸਰੂਪ ਸੁਣ ਸੁਣ ਮਾਨੈ ਵੇਖੈ ਜੋਤ ਸਾਸਤਰ ਸਿਮਰਤ ਨਾਮ ਦਿਰਡਾਮੰ ਗੁਰਮੁਖ ਸ਼ਾਂਤ ਊਤਮ ਕਰਾਮੰ ਮਨਮੁਖ ਜੋਨੀ ਦੂਖ ਸਹਾਮੰ ਬੰਦਨ ਟੂਟੇ ਇਕ ਨਾਮ ਵਸਾਮੰ ਮੰਨੇ ਨਾਮ ਸਚੀ ਪਤ ਪੂਜਾ ਕਿਸ ਵੇਖਾਂ ਨਾਹੀ ਕੋ ਦੂਜਾ ਦੇਖ ਕਹਉ ਭਾਵੇ ਮਨ ਸੋਈ ਨਾਨਕ ਕਹ ਅਵਰ ਨਹੀਂ ਕੋਈ ਬਲਾਵਲ ਮਹੱਲਾ ਪਹਿਲਾ ਮਨ ਕਾ ਕਹਿਆ ਮਨਸਾ ਕਰੈ ਇਹੋ ਮਨ ਪੁੰਨ ਪਾਪ ਉਚਰੈ ਮਾਇਆ ਮਦ ਮਾਤੇ ਤ੍ਰਿਪਤ ਨਾ ਆਵੈ ਤ੍ਰਿਪਤ ਮੁਕਤ ਮਨ ਸਾਚਾ ਭਾਵੇ ਤਨ ਤਨ ਕਲਤ ਸਭ ਦੇਖ ਅਭਮਾਨਾ ਬਿਨ ਨਾਮੈ ਕਿਸ ਸੰਗ ਨਾ ਜਾਣਾ ਰਹਾਉ ਕੀ ਚਹਿ ਰਸ ਭੋਗ ਖੁਸ਼ੀਆਂ ਮਨ ਕੇਰੀ ਧਨ ਲੋਕਾਂ ਤਨ ਭਸਮੈ ਢੇਰੀ ਖਾਕੂ ਖਾਕਰ ਲੈ ਸਭ ਫੈਲ ਬਿਨ ਸ਼ਬਦੈ ਨਹੀਂ ਉਤਰੈ ਮੈਨ ਗੀਤ ਰਾਗ ਘਨ ਤਾਲ ਸੇ ਕੂਰੇ ਤ੍ਰਿਹੋ ਗੁਣ ਉਪਜੈ ਬਿਨ ਸਹਿ ਦੂਰੇ ਦੂਜੀ ਦੁਰਮਤ ਦਰਦ ਨਾ ਜਾਏ ਛੂਟਾ ਗੁਰਮੁਖ ਦਾਰੂ ਗੁਣ ਗਾਏ ਧੋਤੀ ਊਜਲ ਤਿਲਕ ਗਲ ਮਾਲਾ ਅੰਤਰ ਕ੍ਰੋਧ ਪੜਹਿ ਨਾਤ ਸਾਲਾ ਨਾਮ ਵਿਸਾਰ ਮਾਇਆ ਮਦ ਪੀਆ ਬਿਨ ਗੁਰ ਭਗਤ ਨਾਹੀ ਸੁਖthia ਸੂਕਰ ਸਵਾਨ ਗਰਧਭ ਮੰਜਾਰਾ ਪਸ਼ੂ ਮਲੇਸ਼ ਨੀਚ ਚੰਡਾਲਾ ਗੁਰ ਤੇ ਮੋਹ ਫੇਰੇ ਤਨ ਜੋਨ ਪਵਾਈਐ ਵੰਦਨ ਬਾਧਾ ਆਈਐ ਜਾਈਐ ਗੁਰ ਸੇਵਾ ਤੇ ਲਹਿ ਪਦਾਰਥ ਹਿਰਦੈ ਨਾਮ ਸਦਾ ਕਿਰਤਾਰਥ ਸਾਚੀ ਦਰਗਾਹ ਪੂਛ ਨਾ ਹੋਏ ਮਾਨੇ ਹੁਕਮ ਸੀਜੈ ਦਰਸੋਏ ਸਤਗੁਰ ਮਿਲੈ ਤਾਂ ਤਿਸ ਕਉ ਜਾਣੈ ਰਹਿ ਰਜਾਈ ਹੁਕਮ ਪਛਾਨੈ ਹੁਕਮ ਪਛਾਨ ਸੱਚੈ ਦਰਵਾਸ ਕਾਲ ਵਿਕਾਲ ਸ਼ਬਦ ਭਏ ਨਾਸ ਰਹਿ ਅਤੀਤ ਜਾਣੈ ਸਭ ਤਿਸ ਕਾ ਤਨ ਮਨ ਅਰਪੈ ਹੈ ਇਹੋ ਜਿਸ ਕਾ ਨਾ ਉਹ ਆਵੇ ਨਾ ਉਹ ਜਾਏ ਨਾਨਕ ਸਾਚੇ ਸਾਚ ਸਮਾਏ ਬਲਾਵ ਮਹਲਾ ਤੀਜਾ ਅਸ਼ਟਪਦੀ ਘਰ ਦਸਵਾ ਇਕ ਓਅੰਕਾਰ ਸਤਗੁਰ ਪ੍ਰਸਾਦ ਜਗ ਕਉਆ ਮੁਖ ਚੁੰਚ ਗਿਆਨ ਅੰਤਰ ਲੋਭ ਝੂਠ ਅਭਮਾਨ ਬਿਨ ਨਾਮੈ ਪਾਜ ਲਹਿਗ ਨਿਧਾਨ ਸਤਗੁਰ ਸੇਵ ਨਾਮ ਵਸੈ ਮਨ ਚੀਤਾ ਗੁਰ ਭੇਟੇ ਹਰ ਨਾਮ ਚਿਤਾਵੇ ਬਿਨ ਨਾਮੈ ਹੋਰ ਝੂਠ ਪ੍ਰੀਤ ਰਹਾਉ ਗੁਰ ਕਹਿਆ ਆਸਾਕਾਰ ਕਮਾਵਹੁ ਸ਼ਬਦ ਚੀਨ ਸਹਜ ਘਰ ਆਵਹੁ ਸਾਚੈ ਨਾਏ ਵਡਾਈ ਪਾਵੋ ਆਪ ਨਾ ਬੂਜੈ ਲੋਕ 부ਝਾਵੈ ਮਨ ਕਾ ਅੰਦਾ ਅੰਧ ਕਮਾਵੇ ਦਰ ਕਰ ਮਹਿਲ ਠੌਰ ਕੈਸੀ ਪਾਵੇ ਹਰ ਜੀਉ ਸੇਵੀਐ ਅੰਤਰ ਜਾਮੀ ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ ਤਿਸ ਨਾਲ ਕੀਆ ਚੱਲੈ ਪਹਿ ਨਾਮੀ ਸਾਚਾ ਨਾਮ ਸਾਚੈ ਸ਼ਬਦ ਜਾਨੈ ਆਪੈ ਆਪ ਮਿਲੈ ਚੂਕੈ ਅਭਮਾਨ ਗੁਰਮਖ ਨਾਮ ਸਦਾ ਸਦਾ ਬਖਾਨੈ ਸਤਗੁਰ ਸੇਵੈ ਦੂਜੀ ਦੁਰਮਤ ਜਾਈ ਔਗਣ ਕਾਟ ਪਾਪਾਂ ਮਤ ਖਾਈ ਕੰਚਨ ਕਾਇਆ ਜੋਤੀ ਜੋਤ ਸਮਾਈ ਸਤਗੁਰ ਮਿਲੈ ਵੱਡੀ ਵਡਿਆਈ ਦੁਖ ਕਾਟੈ ਹਿਰਦੈ ਨਾਮ ਵਸਾਈ ਨਾਮ ਰੱਤੇ ਸਦਾ ਸੁਖ ਪਾਈ ਗੁਰਮਤਿ ਮਾਨਿਆ ਕਰਨੀ ਸਾਰ ਗੁਰਮਤਿ ਮਾਨਿਆ ਮੋਖ ਦਵਾਰ ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ ਬਲਾਵਲ ਮਹੱਲਾ ਚੌਥਾ